ਮੇਰਾ ਪੁੱਤ ਨਹੀਂ ਸਿਰ 'ਤੇ, ਮੈਂ ਧੀਆਂ ਦੇ ਸਿਰ 'ਤੇ ਗੁਜ਼ਾਰਾ ਕਰਦੀ ਹਾਂ, ਝਾੜੂ ਪੋਚਾ ਕਰਕੇ ਕੰਮ ਸਾਰਦੀ ਹਾਂ, ਟਾਈਮ ਪਾਸ ਕਰਦੀ ਹਾਂ। ਮੇਰੀ ਥੋੜ੍ਹੀ ਬਹੁਤੀ ਮਦਦ ਕਰੋ। ਮੇਰਾ ਪੁੱਤ ਨਹੀਂ ਸਿਰ 'ਤੇ, ਮੇਰਾ ਆਦਮੀ ਵੀ ਸ਼ਰਾਬ ਪਿਆਲਾ ਪੀਂਦਾ ਵਾ, ਉਹ ਵੀ ਮਾਰਦਾ ਕੁੱਟਦਾ। ਅਸੀਂ ਕੰਮ ਧੰਦਾ ਕਰਕੇ ਗੁਜ਼ਾਰਾ ਕਰਦੇ, ਨਾ ਸਾਡੀ ਕੋਲ ਵਾ ਰਹਿਣ ਨੂੰ। ਤੋਂ ਮੀਂਹ ਆਇਆ ਸੀ, 10 ਦਿਨ ਮੀਂਹ ਪੈਂਦਾ ਰਿਹਾ ਤੇ ਸਾਡਾ ਘਰ ਬਾਰ ਸਾਰਾ ਢੱਠ ਗਿਆ। ਸਾਡਾ ਕੋਈ ਜਗ੍ਹਾ ਨਹੀਂ, ਸਾਡੀ ਪਾਣੀ ਦਾ ਘੁੱਟ ਨਹੀਂ, ਸਾਨੂੰ ਪਾਣੀ ਨਹੀਂ ਲੈਣ ਦਿੰਦੇ ਲੋਕੀ, ਤੰਬੂਆਂ ਮਾਰ ਲੈਂਦੇ। ਸਾਡੀ ਥੋੜ੍ਹੀ ਬਹੁਤੀ ਸਹਾਇਤਾ ਕਰੋ।
ਮਦਦ ਕਰੋ ਵੀਰ ਜੀ। ਪਿੰਡ ਸਾਡਾ ਜ਼ਿਲ੍ਹਾ ਜੇ ਤਰਨਤਾਰਨ, ਪਿੰਡ ਸਾਡਾ ਮੁਗਲ ਚੱਕ ਜੇ। ਸਾਡੀ ਮਦਦ ਕਰੋ। ਆਹ ਮੇਰੀਆਂ ਦੋ ਭੈਣਾਂ ਜੇ, ਵੇਖ ਸਕਦੇ ਜੇ ਵੀਰ ਜੀ, ਆਹ ਦੋ ਮੇਰੀਆਂ ਭੈਣਾਂ ਜੇ। ਮੈਂ ਵੀ ਵਿਆਹੀ ਸੀ ਬਹੁਤ ਗਰੀਬ ਘਰ 'ਚ। ਮੇਰੇ ਮਾਂ ਪਿਓ ਨੇ ਕੀਤਾ ਸੀ ਥੋੜ੍ਹਾ ਬਹੁਤਾ ਜਿੰਨਾ ਹੋ ਸਕਿਆ, ਲੋਕਾਂ ਨੇ ਮਦਦ ਕੀਤੀ ਉਸ ਟਾਈਮ 'ਤੇ। ਅਤੇ ਵੀਰ ਜੀ, ਪਲੀਜ਼ ਸਾਡੀ ਮਦਦ ਕਰਿਓ।
ਵੀਰ ਜੀ, ਸਾਡੇ ਸਿਰ 'ਤੇ 2 ਲੱਖ ਰੁਪਈਆ ਕਰਜ਼ਾ ਵਾ। ਮੈਂ ਫੜ ਫੁੜ ਕੇ ਗੁੱਡੀ ਦਾ ਵਿਆਹ ਕੀਤਾ ਸੀ ਤੇ ਮੈਂ ਕਰਜ਼ੇ ਥੱਲੇ ਅਸੀਂ ਆਏ ਹਾਂ, ਸਾਡੇ ਤੋਂ ਕਮਰੇ ਨਹੀਂ ਪੈ ਸਕਦੇ।
ਸਾਡਾ ਪਾਣੀ ਨਹੀਂ ਹੈਗਾ। ਸਾਡੇ ਕੱਪੜੇ ਸੀ ਸਾਰੇ ਰੁੜ ਰੁੜ ਗਏ ਪਾਣੀ ਦੇ ਵਿੱਚ, ਇੰਨੇ ਕੁ ਬਚੇ। ਅਸੀਂ ਗਾਡਰ ਵੇਚ ਕੇ ਵੀਰ ਜੀ ਗੁਜ਼ਾਰਾ ਕੀਤਾ ਆਪਣਾ। ਲੋਕਾਂ ਨੇ ਉਹ ਪੈਸੇ ਲੈ ਆਏ, ਲੋਕੀ ਸਾਡੀ ਜਾਨ ਖਾਂਦੇ ਬਹੁਤ ਜ਼ਿਆਦਾ। ਅਤੇ ਸਾਡੀ ਥੋੜ੍ਹੀ ਬਹੁਤੀ ਸਹਾਇਤਾ ਕਰੋ, ਮਦਦ ਕਰੋ ਵੀਰ ਜੀ। ਆਹ ਮੇਰੀਆਂ ਦੋ ਭੈਣਾਂ, ਇਹਨਾਂ ਦੀ ਵੀ ਪੜ੍ਹਾਈ ਛੁੱਟੀ ਆ ਅਤੇ ਲੋਕਾਂ ਘਰ ਕੰਮ ਕਰਦੀਆਂ, ਗੁਜ਼ਾਰਾ ਫਿਰ ਹੁੰਦਾ ਵੀਰ ਜੀ। ਬਾਪ ਮੇਰਾ ਬੁੱਢਾ ਹੋ ਗਿਆ। ਹਾਂਜੀ ਵੀਰ ਜੀ।